ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਗੁਰਪ੍ਰੀਤ ਨੇ ਘਰ ਨੂੰ ਇੱਕ ਕਰ ਲਿਆ ਹੈ ਤੇ ਹੁਣ ਉਹ ਉੱਥੇ ਇੱਕ ਸਮਾਗਮ ਕਰਾਉਣ ਲੱਗਾ ਹੈ ਤੇ ਉੱਥੇ ਜਦੋਂ ਸਾਈਂ ਜੀ ਨੂੰ ਬੁਲਾਉਂਦਾ ਹੈ ਤੇ ਉੱਥੇ ਕਿਹੜੀ ਇੱਕ ਹੈਰਾਨ ਕਰਨ ਵਾਲੀ ਗੱਲ ਹੋ ਜਾਂਦੀ ਹੈ। ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਕਰਨ ਤੇ ਗੁਰੀ ਨੇ ਸਕੀਮ ਬਣਾਈ ਆ ਕਿ ਆਪਣੇ ਮੰਨੂ ਨੂੰ ਮਿਲਣ ਲਈ। ਸੋ ਉਹ ਮੰਨੂ ਨੂੰ ਮਿਲਣ ਲਈ ਘਰੋਂ ਨਿਕਲ ਜਾਂਦੇ ਆ ਤੇ ਘਰਦਿਆਂ ਨੂੰ ਕੁਝ ਵੀ ਨਹੀਂ ਪਤਾ ਹੁੰਦਾ। ਉਹ ਭੰਡਾਰੇ ਜਾਣੀ ਕਿ ਸਮਾਗਮ ਦੀ ਤਿਆਰੀ ਕਰ ਰਹੇ ਹੁੰਦੇ ਆ ਸਾਰੇ, ਕਿਉਂਕਿ ਗੁਰਪ੍ਰੀਤ ਨੇ ਜਗ੍ਹਾ ਜਿਹੜੀ ਉਹ ਖੁੱਲੀ ਕਰ ਲਈ ਆ, ਕੰਧ ਵਿੱਚੋਂ ਹਟਾ ਦਿੱਤੀ ਆ। ਉਹ ਸੋਚਦਾ ਹੈ ਕਿ ਜ਼ਿਆਦਾ ਖੁੱਲੀ ਜਗ੍ਹਾ ਹੋਏਗੀ ਤੇ ਸਮਾਗਮ ਵਧੀਆ ਵੱਡਾ ਹੋਵੇਗਾ। ਤੇ ਉਹ ਫੋਨ ਕਰਕੇ ਸਾਈਂ ਜੀ ਨੂੰ ਦੱਸ ਵੀ ਦਿੰਦਾ ਹੈ ਕਿ ਮੈਂ ਘਰ ਖੁੱਲਾ ਕਰ ਲਿਆ ਤੇ ਘਰ ਜਿਹੜਾ ਉਹ ਮੇਰੇ ਨਾਂ ਤੇ ਹੋ ਵੀ ਗਿਆ। ਤੇ ਉੱਥੇ ਹੀ ਉਹ ਸਾਈਂ ਜੀ ਆਪਣੀਆਂ ਸਕੀਮਾਂ ਲਾ ਰਿਹਾ ਹੁੰਦਾ, ਉਹ ਸੋਚ ਰਿਹਾ ਹੁੰਦਾ ਕਿ ਚੱਲ ਵਧੀਆ ਹੋਇਆ, ਹੁਣ ਮੈਨੂੰ ਚੰਗਾ ਪ੍ਰੋਫਿਟ ਵੀ ਹੋ ਜਾਏਗਾ। ਤੇ ਉਧਰ ਮੰਨੂ ਆਪਣੀ ਮਾਸੀ ਨਾਲ ਬਹੁਤ ਖੁਸ਼ ਆ ਤੇ ਮੰਨੂ ਦੀ ਮਾਸੀ ਨੇ ਤਾਂ ਇਹ ਸੋਚ ਲਿਆ ਕਿ ਮੰਨੂ ਨੂੰ ਹੁਣ ਮੈਂ ਵਾਪਸ ਨਹੀਂ ਕਰਨਾ, ਕਿਉਂਕਿ ਜਿਸ ਦੀ ਔਲਾਦ ਨਹੀਂ ਹੁੰਦੀ ਉਸ ਨੂੰ ਹੀ ਪਤਾ ਹੁੰਦਾ ਹੈ ਔਲਾਦ ਦੀ ਕੀਮਤ। ਉਹਨਾਂ ਲਈ ਤਾਂ ਕੁੜੀ ਵੀ ਓਨੀ ਹੀ ਹੁੰਦੀ ਆ ਜਿੰਨਾ ਕਿ ਮੁੰਡਾ, ਪਰ ਗੁਰਪ੍ਰੀਤ ਨੂੰ ਤਾਂ ਮੁੰਡੇ ਹੀ ਚਾਹੀਦੇ ਆ ਤੇ ਉਹ ਕੁੜੀਆਂ ਦਾ ਤੇ ਨਾਂ ਵੀ ਨਹੀਂ ਸੁਣਨਾ ਚਾਹੁੰਦਾ। ਘਰ ਵਿੱਚ ਜਦ ਰੋਜੀ ਆਪਣੀਆਂ ਧੀਆਂ ਦਾ ਜ਼ਿਕਰ ਵੀ ਕਰਦੀ ਆ ਤੇ ਉੱਥੇ ਹੀ ਉਸਨੂੰ ਗੁੱਸਾ ਆ ਜਾਂਦਾ ਹੈ ਤੇ ਅੱਗੋਂ ਇਹ ਕਹਿੰਦਾ ਹੈ ਕਿ ਮੇਰਾ ਸਾਰਾ ਮੂਡ ਖਰਾਬ ਹੋ ਜਾਂਦਾ ਜੇਕਰ ਤੂੰ ਕੁੜੀਆਂ ਦਾ ਨਾਂ ਲੈਂਦੀ ਆ, ਜੇਕਰ ਪੁੱਤ ਹੋਣਗੇ ਤਾਂ ਮੈਨੂੰ ਖੁਸ਼ੀ ਹੋਵੇਗੀ। ਸੋ ਉਹ ਆਪਣੀ ਵੱਖਰੀ ਹੀ ਸੋਚ ਲੈ ਕੇ ਦੁਨੀਆ ਤੇ ਤੁਰ ਫਿਰ ਰਿਹਾ ਹੈ। ਪਰ ਜਦ ਉੱਥੇ ਹੀ ਉਸਦੀ ਸਾਲੀ ਘਰ ਆਉਂਦੀ ਹੈ ਤੇ ਨਾਲ ਹੀ ਉਸਦਾ ਸਾਂਢੂ ਗੁਰਪ੍ਰੀਤ ਦਾ ਮੰਨੂ ਨੂੰ ਲੈ ਕੇ, ਤੇ ਮੰਨੂ ਨੂੰ ਉਹ ਬਾਹਰ ਰੋਕ ਦਿੰਦੇ ਆ, ਕਿਉਂਕਿ ਰੋਜੀ ਨੇ ਉਸ ਨੂੰ ਸਮਝਾਇਆ ਹੁੰਦਾ ਹੈ ਕਿ ਜੇਕਰ ਮੰਨੂ ਇਹਨਾਂ ਦੇ ਮੱਥੇ ਲੱਗ ਗਈ ਤਾਂ ਇਹਨਾਂ ਨੇ ਤਾਂ ਲੜਾਈ ਹੀ ਪਾ ਲੈਣੀ ਘਰ ਵਿੱਚ। ਉੱਥੇ ਰੋਜੀ ਦੀ ਭੈਣ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਨਾਂ ਦੇ ਘਰ ਇੱਕ ਸਮਾਗਮ ਚੱਲ ਰਿਹਾ ਹੈ। ਸੋ ਉੱਥੇ ਮੰਨੂ ਬਾਹਰ ਖੜੀ ਹੁੰਦੀ ਆ ਤੇ ਰੋਜੀ ਦੀ ਭੈਣ ਬਹੁਤ ਹੈਰਾਨ ਹੁੰਦੀ ਆ ਤੇ ਉੱਥੇ ਉਸਦੇ ਜੀਜੇ ਨੂੰ ਇਹ ਲੱਗਦਾ ਗੁਰਪ੍ਰੀਤ ਨੂੰ ਕਿ ਸ਼ਾਇਦ ਰੋਜੀ ਨੇ ਫੋਨ ਕਰਕੇ ਇਹਨਾਂ ਨੂੰ ਵੀ ਸੱਦ ਲਿਆ ਹੋਣਾ ਹੈ ਤੇ ਉਹ ਅੱਗੋਂ ਉਹਨਾਂ ਦਾ ਸਵਾਗਤ ਕਰਦਾ ਹੋਇਆ ਇਹ ਕਹਿੰਦਾ ਕਿ ਚਲੋ ਵਧੀਆ ਹੋਇਆ ਤੁਸੀਂ ਵੀ ਆ ਗਏ, ਤੁਸੀਂ ਵੀ ਸਮਾਗਮ ਵਿੱਚ ਸ਼ਾਮਲ ਹੋ ਗਏ। ਸੋ ਆਪਾਂ ਤਾਂ ਘਰ ਵਿੱਚ ਪ੍ਰੋਗਰਾਮ ਕਰ ਰਹੇ ਹਾਂ ਤੇ ਸਾਈਂ ਜੀ ਨੇ ਘਰ ਵਿੱਚ ਆਉਣਾ ਹੈ। ਤੇ ਉਹ ਸੁਣ ਕੇ ਬੜੀ ਹੈਰਾਨ ਹੁੰਦੀ ਆ। ਰੋਜੀ ਉਸਨੂੰ ਸਮਝਾਉਂਦੀ ਆ ਕਿ ਭੈਣ ਰੱਜੋ ਨੂੰ ਕਹਿੰਦੀ ਆ ਕਿ ਗੁਰਪ੍ਰੀਤ ਦਾ ਤੈਨੂੰ ਪਤਾ ਹੈ ਕਿ ਇਹ ਸਾਈਆਂ ਜੀ ਤੇ ਬਹੁਤ ਵਿਸ਼ਵਾਸ ਕਰਦਾ ਹੈ ਤਾਂ ਉਹ ਨਕਲੀ, ਪਰ ਇਹਨਾਂ ਦੀ ਅੱਖਾਂ ਤੇ ਪੱਟੀ ਵੱਜੀ ਹੋਈ ਆ। ਤੇ ਉਧਰ ਜਦ ਬਾਹਰ ਖੜੀ ਹੋਈ ਮੰਨੂ ਨੂੰ ਇਹ ਚੇਤਾ ਆਉਂਦਾ ਹੈ ਕਰਨ ਤੇ ਗੁਰੀ ਦਾ, ਤੇ ਉਹ ਆਵਾਜ਼ ਦੇ ਦਿੰਦੀ ਆ ਤੇ ਰੋਜੀ ਨੂੰ ਕਹਿੰਦੀ ਆ ਕਿ ਮੈਂ ਕਰਨ ਤੇ ਗੁਰੀ ਨੂੰ ਮਿਲਣਾ ਹੈ। ਸੋ ਰੋਜੀ ਨੂੰ ਪਤਾ ਲੱਗ ਜਾਂਦਾ ਹੈ ਕਿ ਮੰਨੂ ਆਈ ਹੈ। ਰੋਜੀ ਆਪਣੇ ਵੱਲੋਂ ਚੋਰੀ ਮੰਨੂ ਨੂੰ ਮਿਲਣ ਲਈ ਵੀ ਜਾਂਦੀ ਆ ਤੇ ਉਹਨਾਂ ਦਾ ਨਾਂ ਸੁਣਨ ਤੋਂ ਬਾਅਦ ਉਹ ਆਂਦੀ ਹੈ ਕਿ ਮੈਂ ਤੁਹਾਨੂੰ ਮਿਲਾ ਦਿੰਦੀ ਆ। ਉਹ ਜਦ ਘਰ ਵਿੱਚ ਇੱਧਰ ਉੱਧਰ ਵੇਖਦੀ ਆ ਤੇ ਨਾ ਗੁਰੀ ਦਿਸਦਾ ਹੈ ਤੇ ਨਾ ਹੀ ਕਰਨ। ਸੋ ਜਦ ਕਰਨ ਤੇ ਗੁਰੀ ਘਰ ਨਹੀਂ ਦਿਸਦੇ ਤਾਂ ਫਿਰ ਬਾਰ-ਬਾਰ ਵੇਖਣ ਤੋਂ ਬਾਅਦ ਉਹ ਸਾਰੇ ਘਰਦਿਆਂ ਨੂੰ ਦੱਸ ਦਿੰਦੀ ਹੈ ਕਿ ਕਰਨ ਗੁਰੀ ਕਿਤੇ ਨਜ਼ਰ ਨਹੀਂ ਆ ਰਹੇ ਤੇ ਸਾਰੇ ਘਰ ਦੇ ਉਹਨਾਂ ਨੂੰ ਲੱਭਣ ਲੱਗ ਪੈਂਦੇ ਆ। ਪਹਿਲਾਂ ਤਾਂ ਉਹ ਸੋਚਦੇ ਆ ਕਿ ਇੱਧਰ ਉੱਧਰ ਖੇਡ ਰਹੇ ਹੋਣੇ ਆ ਜਾਂ ਕੋਠੇ ਤੇ ਹੋਣੇ ਆ। ਸਾਰਾ ਕੁਝ ਵੇਖਣ ਤੋਂ ਬਾਅਦ ਜਦ ਉਹ ਨਹੀਂ ਨਜ਼ਰ ਆਉਂਦੇ ਤਾਂ ਸਾਰਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ ਤੇ ਉੱਧਰ ਹੀ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਆਉਣ ਲੱਗ ਪੈਂਦੀ ਹੈ ਜਿਵੇਂ ਕਿ ਬਲਜੀਤ ਤੇ ਉਸਦੇ ਘਰ ਵਾਲੇ ਤੇ ਹਰਪ੍ਰੀਤ ਨੂੰ ਪਤਾ ਹੁੰਦਾ ਹੈ ਕਿ ਉਹ ਪੈਸੇ ਮੰਗ ਰਹੇ ਸੀ ਤੇ ਉਧਰੋਂ ਰੋਜੀ ਨੂੰ ਵੀ। ਉਹਨਾਂ ਦੇ ਦਿਮਾਗ ਵਿੱਚ ਆਉਂਦਾ ਹੈ ਕਿ ਕਿਤੇ ਉਹ ਚਲੇ ਨਾ ਗਏ ਹੋਣ, ਕਿਉਂਕਿ ਰੋਜੀ ਨੂੰ ਪਤਾ ਹੈ ਕਿ ਉਹਨਾਂ ਨੇ ਸੌ ਸੌ ਰੁਪਇਆ ਲਿਆ ਹੈ। ਸੋ ਹੁਣ ਸਾਰਾ ਪਰਿਵਾਰ ਲੱਭ ਰਿਹਾ ਹੈ ਗੁਰੀ ਤੇ ਉਸ ਨੂੰ, ਤੇ ਉਧਰੋਂ ਸਮਾਗਮ ਦੀ ਤਿਆਰੀ ਹੋ ਜਾਂਦੀ ਹੈ। ਸੋ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੇ ਆ ਸਾਰੇ ਵੀ ਉਹ ਕਿੱਥੇ ਚਲੇ ਗਏ। ਸੋ ਦੇਖਦੇ ਆ ਹੁਣ ਉਹ ਲੱਭਦੇ ਜਾਂ ਨਹੀਂ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ subscribe ਕਰ ਲਿਓ। ਧੰਨਵਾਦ।